ਹਾਂਜੀ, ਡਾਇਰੈਕਟਰ ਸਾਹਿਬ, ਅੱਜ ਇੱਥੇ ਪਹੁੰਚੇ, ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਧੂ ਮੈਡੀਸਿਟੀ ਹਸਪੀਟਲ ਧਾਰੀਵਾਲ, ਸਾਡੇ ਵੀਰ ਸਰਦਾਰ ਨਰਿੰਦਰ ਸਿੰਘ ਜੀ ਦੀ ਅੱਜ ਸਾਰੀ ਟੀਮ, ਸਾਡੀਆਂ ਭੈਣਾਂ ਡਾਕਟਰ, ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਇੱਧਰ ਪੱਟੀ ਦੇ ਵਿੱਚ ਆਓ, ਜਿੱਥੇ ਹੜ੍ਹਾਂ ਦੇ ਨਾਲ ਕਾਫੀ ਜਿਹੜਾ ਇਹ ਬਿਮਾਰੀਆਂ ਦਾ ਜਿਹੜਾ ਜ਼ੋਰ ਵਧਿਆ ਆ, ਤੇ ਇਹਨਾਂ ਨੇ ਸਾਡੀ ਬੇਨਤੀ ਨੂੰ ਕਬੂਲ ਕਰਦੇ ਹੋਏ ਅੱਜ ਇੱਧਰ ਪੱਟੀ ਏਰੀਏ ਦੇ ਵਿੱਚ ਪਿੰਡ ਸਭਰਾ ਦੇ ਵਿੱਚ ਅੱਜ ਇੱਥੇ ਬਾਬਾ ਜੀ ਦੇ, ਬਾਬਾ ਵੀਰ ਸਿੰਘ ਜੀ ਦੇ ਸਥਾਨਾਂ ਦੇ ਉੱਤੇ ਜਿਹੜਾ ਕੈਂਪ, ਜਿਹੜੀ ਸੇਵਾ ਦਵਾਈਆਂ ਦੀ, ਲੰਗਰ ਦਵਾਈਆਂ ਦਾ ਜਿਹੜਾ ਉਹ ਅੱਜ ਫ੍ਰੀ ਸਾਰਾ ਚੈੱਕਅਪ ਕਰਕੇ ਤੇ ਦਵਾਈਆਂ ਜਿਹੜੀਆਂ ਉਹ ਜਿਹੜੇ ਪਰਿਵਾਰ ਪੀੜਤ ਨੇ, ਲੋੜਵੰਦ ਨੇ, ਉਹਨਾਂ ਨੂੰ ਸਾਡੇ ਭਰਾ ਜੀ ਬਹੁਤ ਵੱਡੀ ਸੇਵਾ ਕਰ ਰਹੇ ਆ। ਇਹਨਾਂ ਪਹਿਲਾਂ ਵੀ ਅੱਠ ਕੈਂਪ ਜਿਹੜੇ ਆ ਇਹ ਵੱਖ-ਵੱਖ ਥਾਵਾਂ ਤੇ ਅਜਨਾਲਾ, ਗੁਰਦਾਸਪੁਰ ਉਧਰ ਲਾ ਚੁੱਕੇ ਆ। ਮੈਂ ਇਹਨਾਂ ਦਾ ਤੇ ਇਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦੀ ਆ ਕਿ ਜਿਹੜਾ ਇੱਥੇ ਆ ਗਰਮੀ ਦੇ ਵਿੱਚ ਅੱਜ ਬੈਠੇ ਸਾਰਾ ਤੇ ਸੇਵਾ ਜਿਹੜੀ ਕਰ ਰਹੇ ਆ। ਸੋ ਪ੍ਰਮਾਤਮਾ ਇਹਨਾਂ ਤੇ ਕਿਰਪਾ ਕਰੇ, ਇਸ ਤਰ੍ਹਾਂ ਹੀ ਇਹ ਸੇਵਾ ਕਰਦੇ ਰਹਿਣ ਸਮਾਜ ਦੀ। ਤੇ
ਸਿੱਧੂ ਮੈਡੀਸਿਟੀ ਹਸਪਤਾਲ ਧਾਰੀਵਾਲ ਦੇ ਡਾਕਟਰ ਜਗਰੂਪ ਸਿੰਘ ਵੱਲੋਂ ਇਹ ਜਿਹੜਾ ਕੈਂਪ ਲਗਾਤਾਰ ਚੱਲ ਰਿਹਾ ਸੀ ਤੇ ਹੁਣ ਸਾਡੀ ਟੀਮ ਦੇ ਵਿੱਚ ਲਗਾਤਾਰ ਸਰਦਾਰ ਜਸਬੀਰ ਸਿੰਘ ਜੀ ਸੁਰਸਿੰਘ, ਡਾਇਰੈਕਟਰ ਪ੍ਰਬੰਧਕੀ, ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ, ਜਿਨ੍ਹਾਂ ਦਾ ਬੜਾ ਵੱਡਾ ਸਹਿਯੋਗ ਆ, ਕਿਉਂਕਿ ਦਵਾਈਆਂ ਦੇ ਲੰਗਰ ਬਹੁਤ ਚੱਲ ਰਹੇ ਆ, ਸੰਗਤਾਂ ਹੋਰ ਵੀ ਲੰਗਰ ਲਗਾਤਾਰ ਚੱਲ ਰਹੇ ਆ। ਰਮਦਾਸ, ਗੱਗੋਮਾਹਲ, ਪਿੱਛੋਂ ਗੁਰਦਾਸਪੁਰ ਦਾ ਏਰੀਆ ਜਿਹੜਾ ਵਾ, ਉਹਦੇ ਵਿੱਚ ਵੀ ਸਾਡੀ ਇਹ ਸੇਵਾ ਚੱਲ ਰਹੀ ਆ। ਪਰ ਅੱਜ ਅਸੀਂ ਇੱਥੇ ਪਹੁੰਚੇ ਆ ਬੰਨ ਦੇ ਉੱਤੇ ਸਭਰਾਵਾਂ ਵਾਲੇ ਤੇ, ਤੇ ਵੇਖਿਆ ਜੀ, ਇੱਕ ਪਾਸੇ ਦਰਿਆ ਆਂਹਦਾ ਵੀ ਮੈਂ ਢਾਹ ਲਾਉਣੀ ਆ ਤੇ ਮਹਾਂਪੁਰਖ ਆਂਹਦੇ ਆ ਵੀ ਅਗਾੜੀ ਜਾਣ ਨਹੀਂ ਦੇਣਾ। ਔਰ ਇਹ ਬਿਲਕੁਲ ਸੱਚ ਕਰਕੇ ਸੰਤਾਂ ਮਹਾਂਪੁਰਖਾਂ ਵਿਖਾਤਾ। ਸੰਤ ਬਾਬਾ ਸੁੱਖਾ ਸਿੰਘ ਸਰਹਾਲੀ ਵਾਲੇ, ਸਾਡੇ ਬਿਧੀ ਚੰਦ ਵਾਲੇ ਸੰਪਰਦਾ ਬਾਬਾ ਅਵਤਾਰ ਸਿੰਘ ਜੀ, ਤਰਨਤਾਰਨ ਵਾਲੇ ਮਹਾਂਪੁਰਖ, ਔਰ ਇਹਨਾਂ ਸਾਰਿਆਂ ਨੇ ਰਲ ਕੇ ਐਡਾ ਤਗੜਾ ਇਹ ਬੰਨ ਤੇ ਉਪਰਾਲਾ ਕੀਤਾ। ਵੇਖ ਕੇ ਠੀਕ ਹੀ ਗੁਰੂ ਪਾਤਸ਼ਾਹ ਦੀ ਇਹ ਗੱਲ ਯਾਦ ਆ ਗਈ ਵੀ ਸਿੱਖ ਕੌਮ ਕਦੀ ਮਰ ਨਹੀਂ ਸਕਦੀ, ਕਿਉਂਕਿ ਸਾਡੇ ਪਿੱਛੇ ਮਹਾਂਪੁਰਖਾਂ ਦੇ ਗੁਰੂ ਪਾਤਸ਼ਾਹ ਦਾ ਹੱਥ ਆ। ਇਸ ਕਰਕੇ ਅੱਜ ਅਸੀਂ ਸਾਰੀ ਸੰਗਤ ਵੱਲੋਂ ਇਹ ਉਪਰਾਲਾ ਕੀਤਾ ਗਿਆ ਔਰ ਦਵਾਈਆਂ ਦਾ ਸਾਰਾ ਪ੍ਰਬੰਧ ਜਿਹੜਾ ਇਸ ਇਲਾਕੇ 'ਚ ਔਰ ਉਧਰ ਗੱਗੋਮਾਹਲ ਵੀ ਸਾਰਾ ਮੇਰੇ ਵੱਡੇ ਵੀਰ ਸਰਦਾਰ ਜਸਬੀਰ ਸਿੰਘ ਜੀ ਸੁਰ ਸਿੰਘ ਵਾਲਿਆਂ, ਕਿਉਂਕਿ ਸੰਤਾਂ ਮਹਾਂਪੁਰਖਾਂ ਦਾ ਪਿੰਡ ਆ ਤੇ ਸੇਵਾ ਦੀ ਲਗਨ ਆ। ਇੱਕ ਹੁੰਦੇ ਲੀਡਰ ਜਿਹੜੇ ਚਲੇ ਜਾਂਦੇ, ਫੋਟੋ ਲਵਾਈ ਚਲੇ ਗਏ। ਸਾਡੇ ਨਾਲ ਪਸੀਨੋ ਪਸੀਨੀ ਹੋ ਕੇ ਉਦਣ ਵੀ ਗੱਗੋਮਾਹਲ ਵੀ ਰਹੇ ਨੇ ਤੇ ਅੱਜ ਵੀ ਵੇਖੋ ਸਵੇਰ ਤੋਂ ਲੱਗੇ ਨੇ। ਇਸ ਕਰਕੇ ਮੈਂ ਜਿੱਥੇ ਆਪਣੇ ਟਰਸਟੀ ਮੈਂਬਰਾਂ ਦਾ, ਸੰਗਤਾਂ ਦਾ ਧੰਨਵਾਦੀ ਹਾਂ, ਵੀਰ ਪੱਤਰਕਾਰ ਦਾ ਧੰਨਵਾਦੀ ਹਾਂ ਤੇ ਸਰਦਾਰ ਹੋਣਾਂ ਦਾ ਖਾਸ ਕਰਕੇ ਧੰਨਵਾਦੀ ਹਾਂ, ਜਿਨ੍ਹਾਂ ਐਡੀ ਵੱਡੀ ਸੇਵਾ ਕਰਕੇ ਸੰਗਤਾਂ ਨੂੰ ਜਿਹੜੀ ਰੋਗਾਂ ਵਾਸਤੇ ਦਵਾਈ ਦੇ ਰਹੇ ਆ ਔਰ ਸਾਡੇ ਲੰਗਰ ਜਿਹੜੇ ਨਿਰੰਤਰ ਚੱਲਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।